ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਮਾਲਕ ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ। ਅਤੇ ਲਓ ਜੀ, ਅੱਜ ਹੋ ਗਈ ਹੁਣ ਤਰੀਕ ਇਕੱਤੀ। ਠੰਡ ਦਾ ਮਾਹੌਲ ਪੂਰਾ ਬਣਿਆ ਹੋਇਆ ਜੀ ਐਨ। ਠੰਡ ਪੰਜਾਬ ਵਿੱਚ ਅਸਲ ਵਿੱਚ ਹੁਣੇ ਲੱਗੀ ਹੈ ਜੀ ਪੈਣ, ਆਹ ਜਿੱਦਣ ਦੇ ਮੀਂਹ ਪਿਆ ਨਾ, ਆ ਭਾਫਾਂ ਜਿਹੀਆਂ ਨਿਕਲਦੀਆਂ ਹੁਣ ਮੂੰਹ 'ਚੋਂ। ਪਹਿਲਾਂ ਕਿੱਥੇ ਨਿਕਲਦੀਆਂ ਤੀਆਂ ਜੀ ਇਹ, ਪਹਿਲਾਂ ਤਾਂ ਗਰਮੀ ਵਾਲਾ ਹੀ ਕੰਮ ਹੋਇਆ ਵਾ ਤਾਂ, ਅਤੇ ਪਤਾ ਹੀ ਨਹੀਂ ਤਾਂ ਹੈ। ਦਸੰਬਰ ਮਹੀਨਾ ਵੀ, ਸ਼ਹੀਦੀ ਦਿਨ ਵੀ ਤੁਹਾਨੂੰ ਪਤਾ ਜਿਵੇਂ ਕਿ ਲੰਘ ਲਏ, ਪਰ ਠੰਡ ਦਾ ਐਤਕੀ ਨਾਮ ਨਿਸ਼ਾਨ ਨਹੀਂ ਤਾ ਜੀ ਹੈਗਾ। ਆਹ ਮੀਂਹ ਪਿਆ ਜੀ ਹੁਣ ਇੱਕ ਦਿਨ, ਮੀਂਹ ਤੋਂ ਬਣਿਆ ਮਾਹੌਲ ਠੰਡ ਵਾਲਾ। ਹਰੇਕ ਮੌਸਮ ਆਪਣੇ ਆਪਣੇ ਹਿਸਾਬ ਗੈਲ ਵਧੀਆ ਰਹਿੰਦਾ। ਜੇ ਹੁਣ ਆਪਾਂ ਕਹੀਏ ਵੀ ਠੰਡ ਨਾ ਪਵੇ, ਠੰਡ ਵੀ ਪੈਣੀ ਬਹੁਤ ਜ਼ਰੂਰੀ ਆ। ਸਭ ਤੋਂ ਬੜਾ ਫਾਇਦਾ ਤਾਂ ਇਹਨਾਂ ਜ਼ਿਮੀਂਦਾਰਾਂ ਨੂੰ ਆ ਜੀ, ਕਿਉਂਕਿ ਕਣਕ ਦੀ ਫਸਲ ਆ ਜਿਹੜੀ ਉਹ ਠੰਡ ਗੈਲੇ ਵਧੀਆ ਤੁਰਦੀ ਆ। ਅਤੇ ਬਾਕੀ ਇੱਦਾਂ ਗਰਮੀ ਵੀ, ਗਰਮੀ ਗਰਮੀ ਵਿੱਚ ਆਪਾਂ ਕਹੀ ਜਾਂਦੇ ਠੰਡ ਪੈ ਜਾਵੇ, ਠੰਡ 'ਚ ਆਪਾਂ ਕਹੀ ਜਾਂਦੇ ਗਰਮੀ ਗਰਮੀ ਪੈ ਜਾਵੇ, ਗਰਮੀ ਵਧੀਆ ਏ। ਹਰੇਕ ਮੌਸਮ ਆਪਣੇ ਹਿਸਾਬ ਗੈਲ ਸਹੀ ਆ ਜੀ। ਹਰੇਕ ਮੌਸਮ ਕਹਿਣ ਦਾ ਮਤਲਬ ਹਰੇਕ ਚੀਜ਼ ਪੈਣੀ ਚਾਹੀਦੀ ਆ, ਠੰਡ ਵੀ ਪੈਣੀ ਚਾਹੀਦੀ ਆ, ਗਰਮੀ ਵੀ ਪੈਣੀ ਚਾਹੀਦੀ ਆ, ਮੀਂਹ ਵੀ ਪੈਣਾ ਚਾਹੀਦਾ ਆਪਣੀ ਜਗ੍ਹਾ, ਮੀਂਹ ਵੀ ਬਹੁਤ ਜ਼ਰੂਰੀ ਆ ਜੀ। ਆਹ ਹੁਣ ਜੇ ਮੀਂਹ ਨਾ ਪੈਂਦਾ ਤਾਂ ਠੰਡ ਨਹੀਂ ਤੀ ਹੋਣੀ। ਇੱਕ ਦੋ ਦਿਨ ਵਧੀਆ ਮੀਂਹ ਪਿਆ ਐਨ, ਨਾਲੇ ਫਸਲਾਂ ਦਾ ਰੁੱਖ ਉੱਦਣ ਤੋਂ ਹੀ ਅਲੱਗ ਜਿਹਾ ਹੋ ਗਿਆ। ਫਸਲਾਂ ਉੱਦਣ ਤੋਂ ਹੀ ਅਲੱਗ ਜਿਹੀਆਂ ਦਿਖਣ ਲੱਗ ਗਈਆਂ ਜੀ, ਜਿੱਦਣ ਦਾ ਮੀਂਹ ਪਿਆ ਮੂੰਹ ਲੱਗਣ ਲੱਗ ਗਈਆਂ ਫਸਲਾਂ, ਨਹੀਂ ਤਾਂ ਮੂੰਹ ਹੀ ਨਹੀਂ ਤੀਆਂ ਲੱਗਦੀਆਂ ਫਸਲ। ਅਤੇ ਲਓ ਜੀ, ਅੱਜ ਹੁਣ ਚੱਲੇ ਆ ਜੀ ਮਾਲਾ ਨੂੰ ਸਰਪ੍ਰਾਈਜ਼ ਦੇਣ। ਮੈਂ ਤਾਂ ਜਾਣਾ ਜੀ ਦੁੱਧ ਪਾਉਣ। ਇੱਧਰ ਸ਼ੁਕਰ ਆ ਜੇ ਮੈਡਮ ਨਿਕਲੇ ਆਈ ਅੰਦਰ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਮੈਂ ਤੁਹਾਡਾ ਹੀ ਸਮਾਨ ਕਰਦੀ ਫਿਰਦੀ ਆ। ਆਹ ਫੜੋ ਪਹਿਲਾਂ ਆਪਣਾ ਆਹ, ਠੀਕ ਹੈ? ਤੇ ਆਹ ਮੇ ਤੁਹਾਡਾ ਹੈ ਵੀ ਹੈ ਨਾ ਜਿਹੜਾ ਕੁੜਤਾ ਪਜਾਮਾ, ਉਰੇ ਪੀਲਾ ਪਾਣੀ ਆਉਂਦਾ ਬਹੁਤ, ਇਹਨੂੰ ਡਰਾਈ ਕਲੀਨ ਕਰਾ ਕੇ ਲੈ ਕੇ ਆਉਂਗੀ।
ਬਾਕੀ ਹੋਰ ਕਿਆ ਮੇਰਾ। ਹੂੰ
ਥੋੜੀ ਜਿਹੀ ਪੈਸੇ ਦੇ ਦੂੰਗੇ?
ਪੀਲਾ ਪਾਣੀ ਨਹੀਂ, ਪੈਸੇ ਤਾਂ ਚੱਲ ਲੈ ਜਾ, ਪੀਲਾ ਪਾਣੀ ਨਹੀਂ ਨਾ ਹੈਗਾ। ਸਾਡੇ ਪਾਣੀ 'ਚ ਸੋਰਾ ਮਾੜਾ ਮਾੜਾ ਜਾਣੀ।
ਸਾਡੇ ਵੀ ਆਹੀ ਕੁਛ ਆ, ਚਾਚਾ ਪਹਿਲੀ ਵਾਰ ਪਾ ਕੇ ਡਰਾਈ ਕਲੀਨ ਹੀ ਕਰਵਾਉਂਦੇ ਆ ਹਰ ਵਾਰ।
ਨਹੀਂ, ਹੁਣ ਆਪਣਾ ਜਿਹੜਾ ਹੁਣ ਆਪਣੇ ਬੋਰ ਦਾ ਪਾਣੀ ਆ ਉਹ ਤਾਂ ਨਹੀਂ ਪੀਲਾ ਜਿਹੜਾ,
ਪਤਾ ਨਹੀਂ ਜੀ, ਫਿਰ ਹੁਣ ਤੁਹਾਡੇ ਸਾਹਮਣੇ ਇਹ ਪੀਲਾ ਹੀ ਪੀਲਾ ਹੋ ਗਿਆ, ਸਾਰੀ ਸ਼ਾਈਨਿੰਗ ਮਰ ਗਈ।
ਉੱਦਾਂ ਮਾੜਾ ਮੋਟਾ ਉੱਦਾਂ ਮਾੜਾ ਫਰਕ ਪੈ ਜਾਂਦਾ ਉੱਦਾਂ।
ਹੂੰ
ਡਰਾਈ ਕਲੀਨ ਕਰਾਈ ਵੀ ਚੀਜ਼ ਚਲੋ ਵਧੀਆ ਰਹਿੰਦੀ ਆ।
ਫਿਰ ਚਲੋ ਚੱਲੀਏ ਹੁਣ, ਇੰਨਾ ਟਾਈਮ ਕਾਹਤੇ ਲਾਉਂਦੇ ਹੋ?
ਚੱਲ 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 ਚੱਲੀਏ, ਮੈਂ ਤਾਂ ਤੇਤੇ ਕਾਹਲਾ, ਮੈਂ ਹਜੇ ਆਣ ਕੇ ਦੁੱਧ ਪਾਉਣ ਜਾਣਾ ਜੀ, ਟਾਈਮ ਹੋ ਗਿਆ ਬਹੁਤ।
ਚਲੋ ਚਲੋ। ਹਾਂ, ਮੇਰੀ ਗੱਲ ਸੁਣੋ, ਨਾਲੇ ਮੈਂ ਲੈਪਟਾਪ ਲੈ ਚੱਲੀ ਇਹ, ਮੈਂ ਪਹਿਲਾਂ ਪਾਪਾ ਨੂੰ ਲੈਪਟਾਪ ਮਾੜਾ ਜਿਹਾ ਚੈੱਕ ਕਰਾ ਦੂੰਗੀ, ਥੋੜੀ ਜਿਹੀ ਹੈਂਗਿੰਗ ਦੀ ਪ੍ਰੋਬਲਮ ਆ ਰਹੀ ਹੈ।
ਹੂੰ ਠੀਕ ਠੀਕ ਆ ਠੀਕ ਆ। ਅਤੇ ਮੈਂ ਜਾਣਾ ਜੀ ਦੁੱਧ ਪਾਉਣ।
ਟਾਈਮ ਹੋ ਗਿਆ ਕਾਫੀ। ਮੈਡਮ ਜੀ ਕਹਿੰਦੇ ਮੈਨੂੰ ਛੱਡਿਆ ਆਊ ਪਹਿਲਾਂ। ਚਲੋ ਲੱਗਣੇ ਤਾਂ ਪੰਜ ਕੇ ਮਿੰਟ ਆ, ਜ਼ਿਆਦਾ ਤਾਂ ਟਾਈਮ ਕੁਛ ਨਹੀਂ ਲੱਗਣਾ। ਥੱਲੇ ਤੋਂ ਥੱਲੇ ਤੋਂ ਹੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬੁਲਾ ਕੇ ਆਪਾਂ ਤੁਰ ਪੈਣਾ, ਠੀਕ ਹੈ ਨਾ।
ਚਲੋ ਜੀ ਫਿਰ।
ਇਹ ਰਾਣੀ ਸੁੰਦਰਾ ਸਾਡੀ ਸਟਾਰਟ ਆ ਗੱਡੀ।
ਲਿਆਓ, ਮੈਂ ਹੈਂਡ ਓਵਰ, ਮੈਨੂੰ ਫੜਾਓ ਤੁਸੀਂ, ਲਿਆਓ।
ਅੱਜ ਥੱਲੇ ਤੋਂ ਹੀ ਸਤਿ ਸ੍ਰੀ ਅਕਾਲ ਬੁਲਾ ਕੇ ਮੁੜਿਆ ਨਾ ਸਹੁਰਿਆਂ ਨੂੰ।
ਹਾਂ, ਤੁਸੀਂ ਲੇਟ ਹੋ ਰਹੇ ਆ, ਆਏਂ ਕਰਿਓ ਫਿਰ ਸ਼ਾਮ ਨੂੰ ਛੇਤੀ ਆ ਜਿਓ, ਫਿਰ ਬੈਠ ਹੋ ਜਾਊਗਾ।
ਹਾਂ, ਸ਼ਾਮ ਨੂੰ ਬਹਿ ਜੂਗੇ। ਹਾਂ,
ਹਾਂ, ਉਹ ਵੀ ਸਮਝਦੇ ਆ, ਅੰਡਰਸਟੈਂਡ ਆ। ਤੇ ਮੈਂ ਜਿਹੜਾ ਕੋਕਾ ਨਿਕਲਿਆ ਇਹ ਵੀ ਪਵਾ ਜਾਣਾ ਜੇ ਜੇ ਰੋਪੜ ਨੂੰ ਗਏ ਮਾਸੀ ਆ ਨਾਲ ਮੈਂ।
ਉਹ ਮੈਂ ਤਾਂ ਤੈਨੂੰ ਕਹਿੰਦਾ ਤਾਂ ਮੈਂ ਆਪੇ ਨੱਥ ਪਾ ਦੇਣੀ ਦਾ।
ਜੀ ਨੱਥ ਨਹੀਂ ਹੁੰਦੀ ਹੈਗੀ, ਨੱਥ ਗੱਲ ਗਲਤ ਹੋ ਗਈ।
ਹਾਂ,
ਉਹ ਕਮੈਂਟਾਂ 'ਚ ਪਤਾ ਕਿੰਨਾ ਕੁਝ ਬੋਲ ਰਹੇ ਆ, ਕਹਿੰਦੇ ਮੈਸਾਂ ਦੇ ਨੱਥ ਪਾਉਂਦੇ ਹੁੰਦੇ ਆ, ਤੇਰੇ ਨੱਥ ਪਾਉਣੀ, ਐਦਾਂ ਬੋਲਦੇ ਆ।
ਨਹੀਂ ਨਹੀਂ ਗੱਲ ਹੂੰ
ਤੁਸੀਂ ਮਾੜਾ ਜਿਹਾ ਸੋਚੋ, ਠੀਕ ਆ?
ਹੂੰ ਨਹੀਂ, ਨੱਥ ਨਹੀਂ ਹੁੰਦੀ ਜਿਹੜੀ।
ਉਹ ਆਪਣੇ ਨੱਥ ਦੂਸਰੇ, ਹਾਂ ਨਥਲੀ ਕਹਿ ਸਕਦੇ ਵੀ ਨਥਲੀ ਪਾ ਲਾ।
ਅੱਛਾ, ਨਥਲੀ ਨੱਥ
ਮੈਂ ਹੀ ਨਥਲੀ ਪਾ ਦੇਣੀ ਸੀਗੀ, ਜਦ ਹੁਣ ਕੋਕੇ ਨੂੰ ਨਹੀਂ ਜਗ੍ਹਾ ਹੈਗੀ ਦੀ, ਫਿਰ ਨਥਲੀ ਨੂੰ ਕਿੱਥੇ ਤੇ ਹੋ ਜੂਗੀ?
ਨਥਲੀ ਹੁੰਦੀ ਆ ਕਿ ਨੱਥਨੀ?
ਨਥਲੀ ਲੱਲਾ।
ਅੱਛਾ, ਨਥਲੀ, ਠੀਕ ਆ।
ਹਾਂਜੀ। ਫਿਰ ਮਾਸੀ ਨੇ ਵੀ ਕੁਛ ਦੇਖ ਕੇ ਆਉਣਾ ਸਮਾਨ ਜਾਂ ਫਿਰ ਮੈਂ ਉਹਨੂੰ ਕਹਿੰਦੀ ਆ ਵੀ ਚੱਲਦੀ ਆ ਜੇ ਆਪਾਂ। ਬਾਕੀ ਸਲਾਹ ਤਾਂ ਹਲੇ ਕੋਈ ਨਹੀਂ ਹੈਗੀ, ਦੋ ਤਿੰਨ ਦਿਨ ਹੋ ਗਏ ਉਹਨਾਂ ਨੂੰ ਮੈਨੂੰ ਕਹਿੰਦੇ ਨੂੰ।
ਹੂੰ
ਮੈਂ ਉਹਨਾਂ ਨੂੰ ਕਹੀ ਗਈ, ਮੈਂ ਕਿਹਾ ਫੇਰ ਆਉਂਗੀ, ਫੇਰ ਆਉਂਗੀ, ਫੇਰ ਆਉਂਗੀ।
ਹੂੰ
ਫਿਰ ਚਲੋ ਅੱਜ ਜਿਗਰਾ ਜਿਹਾ ਕਰਕੇ ਜਾਂ ਤੁਹਾਨੂੰ ਪੁੱਛਿਆ, ਤੁਸੀਂ ਕਹਿੰਦੇ ਚੱਲ ਮੈਂ ਛੱਡੀ ਆ, ਤਾਂ ਫਿਰ ਉਹਨਾਂ ਨੂੰ ਕਿਸੇ ਨੂੰ ਵੈਸੇ ਪਤਾ ਨਹੀਂ ਹੈ।
ਤਾਂ ਕੀ ਗੱਲ ਹੈ, ਜੇ ਇਹੋ ਜਿਹਾ ਕੰਮ ਹੁੰਦਾ ਨਾ ਤਾਂ ਮਾੜਾ ਜਿਹਾ ਪਹਿਲਾਂ ਦੱਸੀਦਾ ਹੁੰਦਾ, ਜੇ ਕਿਤੇ ਜਾਣਾ ਹੁੰਦਾ ਬੰਦੇ ਨੇ ਤਾਂ ਫਿਰ ਏਦਾਂ ਨਾ।
ਹੂੰ। ਜੀ ਜੀ। ਮੇਰੀ ਪਹਿਲਾਂ ਪਤਾ ਨਹੀਂ ਕਾਹਤੇ ਹਿੰਮਤ ਹੀ ਨਹੀਂ ਪਈ, ਮੈਨੂੰ ਪਤਾ ਨਹੀਂ ਕਿਉਂ ਫੀਲ ਜਿਹਾ ਹੋਈ ਗਿਆ ਤੁਸੀਂ ਜਵਾਬ ਹੀ ਦੇਣਾ।
ਮੈਂ ਹੁਣ ਹੁਣ ਦੁੱਧ ਵੀ ਤੈਨੂੰ ਪਤਾ ਫਿਰ ਉਧਰ ਡਿਊਟੀ ਵਾਲੇ ਬੰਦੇ, ਹੁਣ ਤਾਂ ਚੱਲ ਛੁੱਟੀਆਂ ਆ ਦੋ ਚਾਰ ਛੁੱਟੀਆਂ ਕਰਕੇ ਚਲੋ ਹੈਂਡਲ ਹੋ ਜਾਂਦਾ, ਪਰ ਜੇ ਮੰਨ ਲਓ ਆਪਾਂ ਕਹੀਏ ਵੀ ਹਾਂ ਵੀ ਬਾਨਾ ਜਦ ਮਰਜ਼ੀ ਪਾਉਣ ਚੱਲ ਜਾਈਏ, ਇਹ ਵੀ ਕੰਮ ਬਹੁਤ ਟਾਈਮਿੰਗ ਵਾਲਾ ਹੈ।
ਹੂੰ। ਹੂੰ। ਨਹੀਂ ਹਾਂ।
ਕਿਉਂਕਿ ਇੱਦਾਂ ਹੈ ਫਿਰ ਜਿਹੜਾ ਦੁੱਧ ਡਿਊਟੀਆਂ ਵਾਲੇ ਬੰਦੇ ਆ, ਜਿਹੜੇ ਡਿਊਟੀਆਂ ਵਾਲੇ ਬੰਦੇ ਆ, ਉਹ ਫਿਰ ਡਿਊਟੀ ਜਾਣਾ ਹੁੰਦਾ ਅਗਲੇ ਨੇ।
ਹੂੰ।
ਹੁਣ ਮੰਨ ਲਓ ਜਿਹਨੇ ਹੁਣ ਦੋ ਚਾਰ ਹਜ਼ਾਰ ਰੁਪਈਆ ਦਿਹਾੜੀ ਪਾਉਣੀ ਆ, ਉਹਨੇ ਸਾਡੇ ਹੁਣ ਦੋ ਸੌ ਦੇ ਦੁੱਧ ਪਿੱਛੇ ਥੋੜ੍ਹੀ ਅਗਲੇ ਨੇ ਆਪਣੀ ਦਿਹਾੜੀ ਮਾਰਨੀ।
ਹਾਂ। ਹੂੰ। ਨਹੀਂ ਹਾਂ, ਗੱਲ ਸਹੀ ਹੈ ਬਿਲਕੁਲ, ਹਾਂਜੀ ਠੀਕ ਹੈ।
ਬਿਲਕੁਲ ਹੈ ਨਾ, ਵੀ ਤਾਂ ਕਰਕੇ ਇਹ ਗੱਲ ਆਏ ਆ ਵੀ ਜੇ ਕਿਤੇ ਆਉਣਾ ਜਾਣਾ ਤਾਂ ਪਹਿਲਾਂ ਦੱਸੋ, ਔਰ ਆਪ ਵੀ ਕੰਮ ਪਹਿਲਾਂ ਸਾਜਰੇ ਉੱਠ ਕੇ ਨਿਬੇੜੋ, ਹਨਾ।
ਟਾਈਮ ਤੇ ਦੱਸੋ, ਹਾਂ। ਠੀਕ ਆ ਜੀ, ਠੀਕ ਆ ਜੀ। ਅੱਗੇ ਤੇ ਧਿਆਨ ਰੱਖਿਆ ਜਾਊਗਾ ਇਸ ਗੱਲ ਦਾ।
ਹੁਣ ਮੈਂ ਤਾਂ ਕੱਦਾ ਤਿਆਰ ਹੋਇਆ ਵਾ ਤੇ
ਮੈਂ ਮੰਨ ਗਈ ਜੀ ਤੁਹਾਡੀ ਗੱਲ। ਮੈਂ ਦੇਖ ਲਓ ਰੋਟੀ ਪਾਣੀ ਬਣਾਇਆ ਹੀ, ਸਫਾਈਆਂ ਜਿਹੀਆਂ ਕਰਿਆ ਹੀ।
ਨਹੀਂ, ਉਹ ਉਹ ਤਾਂ ਠੀਕ ਆ, ਕੰਮ ਤਾਂ ਦੇਖੋ ਜੀ ਸਾਰਾ ਨਿਬੇੜ ਕੇ ਤੁਰੀ ਆ ਜੈਸਮੀਨ, ਕੰਮ ਦੀ ਨਹੀਂ ਕੱਚ ਹੈਗੀ।
ਹੂੰ।
ਕੰਮ ਜਿੱਕਣਾ ਵੀਡੀਓ ਬਣਾਉਂਦੀ ਨਾ ਨੱਠ ਨੱਠ ਕੇ, ਉੱਕਣਾ ਇਹ ਕੰਮ ਵੀ ਨੱਠ ਨੱਠ ਕੇ ਕਰਦੀ ਐ, ਇਹੋ ਜਿਹੀ ਗੱਲ।
<laughs> ਹਾਏ ਹਾਏ, thank you, thank you, thank you ਇੰਨਾ ਮਾਣ ਦੇਣ ਲਈ।
ਹਾਂ, ਕੰਮ ਵੀ ਹੁਣ ਦੇਖ ਲਓ ਰੋਟੀ ਪਾਣੀ ਸਾਰਾ ਤਿਆਰ ਕਰਕੇ ਤੁਰੇ ਆ, ਪਰ ਥੋੜਾ ਜਿਹਾ ਚਲੋ ਜਾਣੀ ਏਦਾਂ ਵੀ ਜੇ ਅੱਧਾ ਕੁ ਘੰਟਾ ਥੋੜਾ ਜਿਹਾ ਆਪਾਂ ਸਾਜਰੇ ਹੋਰ ਚੱਲ ਜਾਂਦੇ ਤਾਂ ਵਧੀਆ ਰਹਿੰਦਾ।
ਹੂੰ। ਅੱਗੇ ਤੇ ਮੈਂ ਧਿਆਨ ਰੱਖੂੰਗੀ ਇਸ ਗੱਲ ਦਾ, ਠੀਕ ਆ।
ਹਾਂ ਬਿਲਕੁਲ, ਹਾਂ
ਉਹ ਵੀ ਆਪਣੇ ਫੈਮਿਲੀ ਮੈਂਬਰ ਆ ਜਿਹੜੇ ਆਪਣੇ ਦੁੱਧ ਦੀ ਵੇਟ ਕਰਦੇ ਆ।
ਨਹੀਂ, ਉਹ ਤਾਂ ਹੈਗਾ, ਫਿਰ ਔਖਾ ਹੋ ਜਾਂਦਾ ਨਾ।
ਹਾਂ, ਹਾਂਜੀ ਹਾਂਜੀ।
ਹੁਣ ਮੈਂ ਇੱਕ ਹੌਸਪੀਟਲ 'ਚ ਵੀ ਦੁੱਧ ਪਾਉਂਦਾ, ਉੱਥੇ ਸਟਾਫ ਆ ਪੰਦਰਾਂ ਵੀਹ ਜਣੇ।
ਹੂੰ
ਹੁਣ ਉਹ ਪੰਦਰਾਂ ਵੀਹ ਜਣਿਆਂ ਨੇ ਚਾਹ ਪੀਣੀ ਹੁੰਦੀ ਆ।
ਹੂੰ
ਹੁਣ ਸਵੇਰ ਟਾਈਮ ਅਗਲਾ ਮੋਟਰਸਾਈਕਲ 'ਤੇ ਆਉਂਦਾ, ਕੋਈ ਕੋਈ ਸਕੂਟਰੀ 'ਤੇ ਆਉਂਦੀ ਲੇਡੀਜ਼, ਆ ਕੇ ਅਗਲਾ ਚਾਹ ਮੰਗਦਾ ਵੀ ਭਾਈ ਆਂਟੀ, ਉੱਥੇ ਇੱਕ ਵਿਚਾਰੇ ਚਾਹ ਬਣਾਉਣੇ ਵਾਲੇ, ਵੀ ਲਿਆਓ ਜੀ ਚਾਹ।
ਹੂੰ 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 ਹੂੰ।
ਫਿਰ ਉੱਥੇ ਅਗਲਾ ਆਦਾ ਹੁਣ ਚਾਹ ਤਾਂ ਤਾਂ ਹੀ ਬਣਾਉਂਗਾ ਜੇ ਦੁੱਧ ਹੋਊਗਾ, ਹਨਾ?
ਦੁੱਧ ਹੋਊਗਾ, ਹਾਂ।
ਚਾਹ ਬਣਨੀ ਮੇਰੇ ਜਾਏ ਤੇ, ਤਾਂ ਕਰਕੇ ਫਿਰ ਉਹਨਾਂ ਨੂੰ ਦਿੱਕਤ ਕਾਫੀ ਆਉਂਦੀ ਆ ਇਹ ਜੀ ਉਹਨਾਂ ਨੂੰ ਨਾ।
ਹੂੰ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਕੋਈ ਗੱਲ ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਵੀ ਮੈਨੂੰ ਅੱਧੀਆਂ ਬਾਨਾਂ ਮੈਨੂੰ ਦੇ ਦਿਓ, ਮੈਂ ਦੁੱਧ ਪਾਇਆ ਕਰੂੰਗੀ।
ਤੇ ਹੁਣ ਇੱਕ ਤਾਂ ਅੱਜ ਹੁਣ ਇੱਕ ਤਾਂ ਅੱਜ ਸੂਰਜ ਕਰਕੇ ਵੀ ਆਪਾਂ ਲੇਟ ਆ। ਹੁਣ ਸੂਰਜ ਕਰਕੇ ਵੀ ਥੋੜਾ ਜਿਹਾ ਪ੍ਰੋਬਲਮ ਤਾਂ ਚਲੋ ਆਉਂਦੀ ਓ ਆ, ਪਰ ਥੋੜਾ ਬਹੁਤਾ ਅੱਗੇ ਪਿੱਛੇ ਹੋ ਜਾਂਦਾ ਕੰਮ।
ਹਾਂ। ਹੂੰ
ਤੇ ਪਰ ਉੱਪਰ ਤੇ ਫਿਰ ਹੁਣ ਆਪਾਂ ਨੂੰ ਇੱਧਰ ਨੂੰ ਜਾਣਾ ਪੈ ਗਿਆ, ਹਨਾ?
ਹੂੰ।
ਹਾਂ, ਚਲੋ ਇਦਾਂ ਇਹ ਵੀ ਆਉਣ ਜਾਣ ਦਾ ਕੋਈ ਉਹ ਨਹੀਂ ਹੈਗਾ, ਪਰ ਥੋੜਾ ਜਿਹਾ ਟਾਈਮਿੰਗ ਨੂੰ ਆਪਣੀ ਨੂੰ।
ਜੇ ਟਾਈਮ ਦੇਖ ਲਈਏ, ਜੇ ਆਪਾਂ ਫ੍ਰੀ ਹੁੰਦੇ ਫਿਰ ਗੱਲ ਕੁਝ ਹੋਰ ਸੀ।
ਹਾਂ ਹਾਂ, ਫੇਰ ਤਾਂ ਕੋਈ ਚੱਕਰ ਹੀ ਨਹੀਂ ਤਾਂ।
ਹਾਂਜੀ।
ਹੁਣ ਮੈਂ ਤਾਂ ਅੱਜ ਵੀ ਸਹੁਰਿਆਂ ਨੂੰ ਸਤਿ ਸ੍ਰੀ ਅਕਾਲ ਥੱਲੇ ਤੇ ਬੁਲਾਇਆ,
ਅੱਛਾ।
ਥੱਲੇ ਤੇ ਸਤਿ ਸ੍ਰੀ ਅਕਾਲ ਬੁਲਾ ਕੇ ਆ ਜਾਣਾ ਭਾਈ, ਹੈਨਾ?
ਹੂੰ।
ਕਿਉਂਕਿ ਐਦਾਂ ਲੇਟ ਬਹੁਤਾ ਹੋ ਜਾਣਾ ਮੈਂ ਨਹੀਂ ਤਾਂ।
ਵੀ ਮੈਂ ਲੇਟ ਹੁੰਦਾ ਹੈ ਜੀ। ਹੂੰ ਹੂੰ।
ਤੇ ਕੋਈ ਨਾ, ਸ਼ਾਮ ਨੂੰ ਜਦ ਆਉਂਗਾ ਫੇਰ ਚਾਹ ਪੀਆਵਾਂਗੇ, ਠੀਕ ਨੀ?
ਹਾਂ, ਫਿਰ ਬੈਠੇ ਆਇਓ ਘੰਟਾ।
ਫੇਰ ਫੇਰ ਕੋਈ ਚੱਕਰ ਨਹੀਂ।
ਹੂੰ, ਰਾਈਟ। ਠੀਕ ਹੈ।
ਉਹ ਆ ਜਾ ਭਾਈ, ਆ ਜਾ, ਹੁਣ ਆ ਜਾ।
ਤੁਹਾਨੂੰ ਫੋਨ ਵੀ ਆਉਂਦਾ। ਲੈ ਲਈ ਜੀ ਪਿੰਡ 'ਚ ਐਂਟਰੀ ਸਵੇਰੇ ਸਵੇਰੇ। ਇਸ ਟਾਈਮ ਜੀ ਮੈਂ ਕਰਨ ਨੂੰ ਸਕੂਲ ਛੱਡਣ ਜਾਂਦੀ ਹੁੰਨੀ ਆ, ਜਾਂਦੀ ਹੁੰਦੀ ਸੀ, ਜਾਂਦੀ ਹੁੰਨੀ ਆ।
ਹੂੰ
ਤੇ ਚਲੋ ਦੇਖੀਏ ਅੱਜ ਪਿੰਡ ਦਾ ਮਾਹੌਲ। ਮੈਂ ਜਾਣਾ, ਦੇਖਿਓ ਘਰ 'ਚ ਜਾਨ 'ਚ ਜਾਨ ਆ ਜਾਣੀ
ਹੂੰ
ਕੁੜੀਆਂ ਨਾਲ ਜਾਨ।
ਉਹਦਾ ਜਵਾਈ ਕਰਕੇ ਆ ਜਾਣੀ ਆ।
ਆਹ ਅੱਜ ਜਵਾਈ ਨੇ ਤਾਂ ਥੱਲੇ ਦੇ ਮੁੜੇ ਆਉਣਾ ਅੱਜ, ਪਰ ਹਾਂ ਸ਼ਾਮ ਨੂੰ ਆਊਗੀ, ਰਾਈਟ। ਕਿਆ ਕਰੇ ਜਵਾਈ ਦੀ ਮਜਬੂਰੀ, ਕੋਈ ਗੱਲ ਨਹੀਂ ਆ।
ਕੰਮ ਕਾਰ ਸਾਰੇ ਦੇਖਣੇ ਪੈਂਦੇ।
ਹਮ, ਸਾਰੇ ਦੇਖਣੇ ਪੈਂਦੇ ਆ, ਰਾਈਟ।
ਦਾਦਾ ਜੀ ਤਾਂ ਮੈਨੂੰ ਲੱਗਦਾ ਜੇ ਚੱਲ ਗਏ ਹੁਣੇ ਉੱਥੇ ਨੂੰ ਜਾਣਾ ਤਾਂ, ਹਨਾ?
ਹਾਂਜੀ, ਖੇਤਾਂ ਕਿੱਥੇ ਬਾਗੜ ਨੂੰ ਹੈ ਨਾ?
ਬਾਗੜ ਨੂੰ, ਹਾਂ।
ਹਾਂ, ਤੁਹਾਨੂੰ ਵੀ ਪਤਾ ਤਾਂ ਇਹ ਗੱਲ।
ਉਹ ਵੀਡੀਓ ਦੇਖੀ ਤੀ ਮੈਂ ਡੈਡੀ ਵਾਲੀ।
ਅੱਛਾ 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 ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਆਹ ਆਹ ਚੀਜ਼ ਦਾ ਫਾਇਦਾ ਸਾਨੂੰ, ਵੀਡੀਓ ਦੇਖ ਦੇਖ ਕੇ ਪਤਾ ਲੱਗੀ ਜਾਂਦਾ ਵੀ ਕਿੱਧਰ ਕਿਆ ਬਣਦਾ।
ਪਤਾ ਲੱਗੀ ਜਾਂਦਾ ਵੀ ਕਿੱਧਰ ਕੀ ਚੱਲ ਰਿਹਾ, ਕਿੱਧਰ ਕੀ ਚੱਲ ਰਿਹਾ।
ਹਾਂ, ਗੱਡੀ ਨੂੰ ਬਾਹਰ ਹੀ ਲਾ ਦਿੰਦੇ ਹਨਾ।
ਠੀਕ ਹੈ, ਬਾਹਰੇ ਲਾ ਲਓ, ਬਾਹਰੇ ਲਾ ਲਓ।
ਮੈਂ ਹੁਣ ਜਲਦੀ ਫਿਰ ਨਿਕਲਾਂ।
ਹੂੰ।
ਉਹ ਬੈਠੇ ਡੈਡੀ ਦੇ ਸਾਹਮਣੇ ਚੁੱਲ੍ਹੇ ਪਰ।
ਉਰੀ ਨੂੰ ਇਹ ਹਾਕ ਮਾਰ ਲਓ ਬੇਸ਼ੱਕ। ਚਲੋ
ਵਾਰ ਮੈਂ
ਸਮਾਨ ਕੱਢਿਓ ਮੇਰਾ ਮਾੜਾ ਜਿਹਾ ਜੀ। ਚਲੋ।
ਐਦਾਂ ਹੀ ਆ ਫਿਰ। ਪੁੱਪੂ ਮੈਂ ਆ ਗਿਆ, ਆ ਗਿਆ ਮੈਂ ਪੁੱਪੂ ਆ ਗਿਆ। ਜੀਜੂ ਆ ਗਿਆ ਕਿਸੇ ਦਾ।
ਅੱਜ ਮੈਂ ਝੂਠੀ ਹੋ ਕਹਿੰਦੀ ਸੀ, ਮੈਂ ਕਿਹਾ ਉਹਦੇ ਜੀਜੂ ਆ ਗਿਆ, ਜਦੋਂ ਦੇਖਣ ਲੱਗ ਗਈ। ਅੱਜ ਕਿੱਧਰ ਤੇ ਸਰਪ੍ਰਾਈਜ਼ ਦੇਤਾ।
ਪ੍ਰਾਹੁਣਾ ਕਹਿੰਦਾ ਮੈਂ ਆਪਣੇ ਸਹੁਰੇ ਜਾਣਾ, ਜੀ ਨਹੀਂ ਲੱਗਦਾ ਮੇਰਾ।
ਸਤਿ ਸ਼੍ਰੀ ਅਕਾਲ।
ਬੈਗ ਬੂਗ ਕਾਫੀ ਕੁਝ ਚੱਕੀ ਫਿਰਦਾ ਨਾ, ਇਹਨਾਂ ਨੇ ਉਲਝਾਇਆ ਪਿਆ ਲੱਗਦਾ ਮੈਨੂੰ ਕੰਮ ਲੈਪਟਾਪ ਦਾ।
ਇਹ ਲੈਪਟਾਪ ਹੈ ਤਾਂ ਲੈਪਟਾਪ ਹੈ,
ਇਹ ਨਹੀਂ ਸੁਰਤ ਹੋਣਾ ਤੁਹਾਡੇ।
ਲੈਪਟਾਪ ਹੈ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਡੈਡੀ? ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਚਾਹ ਲਿਆਵਾਂ ਬਣਾ ਕੇ?
ਠੀਕ ਹੈ ਜੀ, Thank you. ਹਾਂ ਚਾਹ
ਆ ਲਿਆ।
ਨਹੀਂ ਚਾਚਾ ਜੀ, ਚਾਹ ਨਹੀਂ, ਮੈਂ ਦੁੱਧ ਪਾਉਣ ਜਾਣਾ ਜੀ।
ਇਹਨਾਂ ਨੇ ਜਾਣਾ ਹੈ, ਉਹ ਫੋਨ ਬਹੁਤ ਆਉਂਦੇ। ਮਾਸੀ ਇੱਕ ਰੋਟੀ ਪਰ ਸਬਜ਼ੀ ਧਰ ਕੇ ਦੇ ਦੇ ਫਟਾਫਟ, ਮੱਕੀ ਦੀ ਰੋਟੀ ਪਰ।
ਹੁਣ ਹੁਣ ਤਾਂ ਰੋਟੀ ਖਾਧੀ ਮੈਂ,
ਉਹ ਲੈ ਲਓ ਜੀ, ਇੱਕ ਮਾਸੀ ਦੇ ਹੱਥ ਦੀ ਮੱਕੀ ਦੀ ਰੋਟੀ ਬਹੁਤ ਸਵਾਦ ਹੈ।
ਬਾਬੂ ਉੱਪਰ ਤੋਂ ਪਲੇਟ ਲੈ ਕੇ ਆ।
ਨਾ ਇਹ ਤਾਂ ਮੰਮੀ ਨੇ ਬਣਾਈ
ਉਹ ਚੱਲ ਉਹ ਬਾਨੇ ਦੇ ਫੋਨ,
ਗੱਲ ਉਰੇ ਲੱਗੀ ਏਦਾਂ ਹੀ ਖਾ ਲੈਣੀ।
ਆ। ਪਲੇਟ ਪਲੇਟ
ਬਾਨਾਂ ਦੇ ਫੋਨ ਆਉਂਦੇ ਆ।
ਚਲਾ ਲੈ ਕੇ ਆਇਆ ਪਲੇਟ।
ਨਾ
ਲਿਆ ਦੋ
ਆਏ ਮੇਰਾ
ਨਾ, ਏਦਾਂ ਹੀ ਖਾ ਲੈਣੀ ਜੀ ਕੋਈ।
ਨਾ।
ਬੱਚਾ,
ਕੋਈ ਨਾ ਕੋਈ ਨਾ, ਬਹਿ ਜਾ ਦੋ ਮਿੰਟ, ਬਹਿ ਜਾ ਬਹਿ ਜਾ।
ਆਹ ਦੇ ਦੋ ਕੁਰਸੀ ਇੱਧਰ। ਪਾਪਾ ਬੋਲਦੇ ਹੀ ਨਹੀਂ, ਕਿਆ ਚੱਕਰ?
ਪਾਪਾ ਰੋਟੀ ਖਾਂਦੇ।
ਓਹੋ ਪਾਪਾ
ਪਾਪਾ ਸੁੰਨ ਜੇ ਹੋ ਗਏ।
ਕਿਆ ਲੈ ਉਹ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੇਰਾ ਮੋਬਾਈਲ ਦੇਖੀ ਜਾਂਦਾ, ਮੈਂ ਕੈਮਰੇ 'ਚ ਲੱਗੀ ਬਣਾਉਣਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂ,
ਕਾਹਦੀ ਸਬਜ਼ੀ ਬਣਾਈ ਵੀ ਹੈ? ਗੋਭੀ ਦੀ, ਸਲਗਮਾਂ ਦੀ।
ਆਪਾਂ ਨੇ ਸ਼ਲਗਮਾਂ ਦੀ।
ਸਾਡੇ ਪਾਪਾ ਜੀ ਨੇ ਲੈ ਕੇ ਜਾਣਾ ਲੰਗਰ,
ਹੂੰ
ਪਾਪਾ ਜੀ ਚਲੇ।
ਤਾਂ ਉਹਦੀ ਤਿਆਰੀ ਹੋ ਰਹੀ ਹੈ।
ਹੂੰ ਲੰਗਰ
ਦਾਦੂ ਨੇ ਤੇਰੇ ਨੇ ਲੈ ਕੇ ਜਾਣਾ ਲੰਗਰ।
ਤਾਂ ਹੀ ਤਾਂ ਸਗੋਂ ਗੱਲਾਂ ਕਰਦੇ ਜਾਂਦੇ ਹੁੰਦੇ, ਮੈਂ ਕਿਹਾ ਸ਼ਾਇਦ ਚੱਲ ਗਏ ਹੋਣੇ ਜੀ ਪਾਪਾ ਜੀ।
ਨਹੀਂ, ਮੈਂ ਜਾਣਾ ਟਾਈਮ ਹੈਗਾ ਥੋੜਾ।
ਨਹੀਂ ਨਹੀਂ, ਜਾਣਾ ਹਲੇ।
ਜਾਣਾ ਦੇਖਿਆ,
ਹੂੰ ਹਾਂ,
ਅੱਛਾ, ਆ ਤਾਂ ਜਲ ਗਈ, ਜਲ ਗਈ ਤੇਰੀ ਰੋਟੀ।
ਹੋਰ ਘਰ ਠੀਕ ਹੈ ਸਾਰੇ?
ਉਹ ਜੀ ਹਾਂਜੀ ਹਾਂਜੀ, ਉਹਨੂੰ ਸਭ ਠੀਕ ਹੈ ਜੀ।
ਚਲੋ ਵਧੀਆ।
ਆ ਮੈਨੂੰ ਆਟਾ ਫੜਾਇਓ
ਇੱਕ ਮਿੰਟ,
ਇਹ ਹੁਣ ਯੂਜ਼ ਨਹੀਂ ਹੋਣਾ, ਫਿਰ ਮੇਰੇ ਥੱਲੇ ਰੱਖ ਕੇ ਦੇ ਉਹਨੂੰ, ਹੋਰ ਕਾਤੇ ਕਰ ਦਿਆ ਕਰ।
ਦੁੱਧ ਲੈ ਕੇ ਜਾਣਾ ਹਲੇ,
ਨਾ। ਬਸ ਹੁਣ ਆਪਣੇ ਮੱਕੀ ਦੀ ਰੋਟੀ ਲਾਉਣੀ ਆ।
ਹਾਂਜੀ ਹਾਂਜੀ, ਲੇਟ ਹੋ ਗਿਆ ਜੀ।
ਲੇਟ ਨਹੀਂ ਹੋਣਾ।
ਆਹੀ ਤਾਂ ਹੈ ਬਸ ਹੁਣ।
ਚਲੋ ਕੋਈ ਨੀ।
ਹੁਣ ਏਦਾਂ ਜੀ ਆ, ਹੁਣ ਛੁੱਟੀਆਂ ਚੱਲਦੀਆਂ ਨਾ ਜੀ, ਫਿਰ ਡਿਊਟੀ ਡਿਊਟੀ ਵਾਲੇ ਬੰਦੇ ਘਰੇ ਹੁੰਦੇ ਆ।
ਅੱਛਾ,
ਜਿੱਦਣ ਛੁੱਟੀ ਨਾ ਹੋਵੇ ਉਦਣ ਫਿਰ ਸਾਜਰੇ ਨਿਕਲਣਾ ਪੈਂਦਾ ਜੀ।
ਹਾਂ, ਔਖਾ ਹੋ ਜਾਂਦਾ ਜੀ ਤਾਂ।
ਰਾਤ ਵੀ ਲੇਟ ਹੀ ਆਏ ਆ ਬਹੁਤ ਇਹ ਦੁੱਧ ਪਾ ਕੇ
ਹਾਂ
ਹਾਂਜੀ।
ਜਾਂ ਜਾ।
ਮੋਟਰਸਾਈਕਲ ਖਰਾਬ ਹੋ ਗਿਆ ਤਾਂ ਮੈਨੂੰ ਪਤਾ ਲੱਗਿਆ ਤਾਂ
ਪੰਜਾਬ ਬੰਦ,
ਕੱਲ।
ਨਹੀਂ, ਕੋਕਾ
ਕੱਲ ਪੰਜਾਬ ਬੰਦ ਤਾਂ ਉਹਦੇ ਕਰ।
ਸ਼ਾਮ ਨੂੰ
ਪਾਉਣ ਨਹੀਂ ਗਈ,
ਹੂੰ
ਕੋਕਾ।
ਕੋਕਾ ਪਾਇਆ ਨਹੀਂ।
ਹੁਣ ਆਪਾਂ ਚੱਲਦੇ ਆ ਰੋਪੜ ਨੂੰ, ਆਪਾਂ ਨੇ ਜਾਣਾ ਹੈ, ਪਵਾ ਕੇ ਲੈ ਕੇ ਆਇਓ।
ਓਕੇ ਓਕੇ। ਅੱਛਾ, ਹਾਏ ਹਾਏ ਹਾਏ, ਦੇਖੀਏ ਮੇਰੇ ਨਾ ਦਿਲ ਦੀਆਂ ਗੱਲਾਂ ਜਾਣ ਜਾਂਦੀਆਂ।
ਇੱਕ ਇੱਕ ਮੇਰੀ ਗੱਲ ਸੁਣ, ਇਹਨਾਂ ਦਾ ਕੁੜਤਾ ਪਜਾਮਾ ਵੀ ਉਹ ਵੀ ਡਰਾਈ ਕਲੀਨ ਕਰਵਾਉਣਾ ਆਪਾਂ ਨੇ, ਉੱਥੇ ਟਾਈਮ 'ਚ ਨਹੀਂ ਮਿਲਦਾ।
ਉਹ ਦੇ ਕੇ ਆ ਹੁਣ ਫੜ ਕੇ ਬਾਅਦ ਚ।
ਆਹੋ ਆਹੋ, ਇਹ ਫੜ ਲਿਆਉਣਗੇ ਹਨਾ ਜੀ, ਦੇ ਆਉਣਾ।
ਹਾਂ ਹਾਂ,
ਆਹੋ, ਜਦ ਤੂੰ ਜਾਊਂਗੀ ਨਾਲ ਫੜ ਲਏਂਗੀ।
ਆਹੋ ਆਹੋ, ਆਪਾਂ ਪਹਿਲਾਂ ਦੇ ਆਵਾਂਗੇ।
ਵਾਹਿਗੁਰੂ ਸਤਨਾਮ
ਫੜਾਈ ਚਮਚਾ ਆ, ਮੈਨੂੰ ਆਟਾ ਤਾਂ ਦੇ ਦੋ ਤੇ ਕਣਕ ਦਾ।
ਵਾਹਿਗੁਰੂ। ਕੀ ਤਾਂ ਹੁਣ ਆਇਆ ਨੀ ਯਾਰ ਉਹਦੇ।
ਚਲੋ ਆਏ ਹੋ, ਦੇ ਦੋ, ਰੋਟੀ ਖਾ ਕੇ ਆਏ ਆ ਉਹ, ਲੇਟ ਹੋ ਰਹੇ ਆ ਉਹ।
ਘੀ ਪਾ ਕੇ ਲਿਆਉਣਾ ਤਾਂ ਤੁਸੀਂ ਉੱਪਰ ਕੀ ਪਾ ਰਹੇ ਲਿਆਉਂਦਾ।
ਏਦਾਂ ਹੀ ਛਕ ਲੈਣਾ ਜੀ, ਕੋਈ ਨੀ।
ਓਏ ਹਾਏ, ਰੋਟੀ ਦੇਖ ਲਓ ਸਾਡੇ, ਰੋਟੀ ਦੇਖ।
ਉਹ ਵਿੱਕੀ ਕੀ ਕਰਦਾ?
ਲਓ ਜੀ, ਰੋਟੀ ਦੇਖ ਲਓ ਜੀ,
ਨਹੀਂ, ਉਹ ਆਟਾ ਨਾ ਇਹ ਹੋਰ ਤਰ੍ਹਾਂ ਦਾ ਨਰਮ ਨਰਮ ਜਿਹਾ।
ਦੇਖੀ ਉਹਨੂੰ ਵਿਚਾਰੇ ਨੂੰ ਰੋਟੀ ਲੱਗੀ, ਉਹ ਦਿੰਦਾ ਕੀ ਲਿਆਉਂਦਾ ਤੂੰ।
ਜਾਸਮੀਨ, ਤੈਨੂੰ ਵੀ ਦਊਂਗੇ ਅਸੀਂ ਆਟਾ ਇਹ।
ਰੋਟੀ ਹੈ ਜ਼ਿਆਦਾ ਬੜੀ ਹੈ ਜੀ ਇਹ ਮੈਨੂੰ ਤਾਂ ਲੱਗਦਾ।
ਕੋਈ ਨੀ, ਉਹ ਦੇ ਦੋ ਚਾਚੂ, ਲੇਟ ਹੁੰਨੇ ਹੋ।
ਜਾਂ ਦੀਦੀ, ਜਾਸਮੀਨ ਨੂੰ ਇਹ
ਮੈਂ ਪਹਿਲਾਂ ਦੱਸ ਦਵਾਂ ਪ੍ਰਾਹੁਣਾ ਸਾਹਿਬ ਨੂੰ ਵੀ ਝੂਠ ਨਹੀਂ ਛੱਡਣੀ ਭਾਈ, ਰੋਟੀ ਨਾ ਛੱਡ ਦੀ, ਜ਼ਿਆਦਾ ਬੜੀ ਹੈ।
ਹਾਂ ਭਾਈ, ਬਹੁਤ ਬੜੀਆ।
ਜ਼ਿਆਦਾ ਬੜਾ ਪ੍ਰਸ਼ਾਦਾ।
ਹਾਂ
ਨਾ ਕਣਕ ਦਾ ਬਣਦਾ।
ਖਾਇਆ ਇਹ ਰੋਟੀ, ਮੈਂ ਤਾਂ ਬਣਾਇਆ ਹੀ ਉੱਥੇ ਰੋਟੀ ਬਣਾ ਕੇ ਰੱਖਤੀ।
ਮੈਂ ਤਾਂ
ਹਾਏ ਵੇ, ਇਹੋ ਜਿਹੀ ਕੁੜੀ ਚਾਹੀਦੀ ਆ ਕਾਮੀ।
ਪੁੱਛ ਲਓ ਕਾ- ਭਾਈ ਉੱਥੇ।
ਪਰ ਅੱਜ ਨਾ ਮੈਨੂੰ ਤੇਰੀ ਸੱਚੀ ਗੱਲ ਉੱਪਰ ਬਹੁਤ ਯਾਦ ਆਈ ਆ।
ਚਾਚਾ ਜੀ ਸਬਜ਼ੀ ਵੈਸੇ ਜ਼ਿਆਦਾ।
ਜਾਸਮੀਨ ਨੇ ਲੰਗਰ
ਹਾਂ,
ਹੂੰ
ਤਿਆਰ ਕਰ ਦਿੱਤੇ, ਮੈਂ ਕਿਹਾ ਜਾਸਮੀਨ ਨੇ ਹੁਣ ਨੂੰ ਤਾਂ ਕੱਪੜੇ ਕੁੱਪੜੇ ਪੋਚੇ ਲਾ
ਲੈ ਇਹਦੇ ਪਰ ਰੱਖ ਦੇ, ਮੈਂ ਖਾ ਲੈਣਾ
ਲਾ ਦੇਣੇ ਤੇ ਹਾਂ।
ਦੇਣੇ ਤੇ।
ਹਾਂ, ਫੇਰ ਇਹ ਉਦੋਂ ਸੰਭਾਲ ਲੈਂਦੀ ਆ।
ਹਾਂ, ਮੇਰੇ ਯਾਦ ਆਈ ਅੱਜ ਜਾਸਮੀਨ। ਮੈਂ ਕਿਹਾ ਲੈ, ਜਿਹੜੀ ਮੈਂ ਹੁਣ ਭਾਂਡੇ ਸਾਫ਼ ਕਰਦੀ ਤੇ ਜਾਸਮੀਨ ਹੀ ਕਰ ਦੇਣੇ ਤੇ ਸਾਰੇ।
ਬਸ।
ਹੋਰ ਕਿਆ, ਪਰ ਹੁਣ ਨਹੀਂ ਕਰਨਾ
ਚੱਲ
ਖਾ ਕੇ ਵੀ ਦੇਖਦਾ
ਮੈਂ, ਹੁਣ
ਹੁਣ ਆ ਗਈ।
ਸਵਾਦ ਬਣੀ ਪਈ ਆ।
ਨਹੀਂ ਮੈਂ ਕਰਨਾ ਕੁਛ ਵੀ ਉੱਥੇ। ਮੰਮੀ ਪਤਾ ਕਿਆ ਏ, ਅੰਦਰ ਨਾ ਗਰਮੈਸ਼, ਉੱਥੇ ਪਤਾ ਹੀ ਨਹੀਂ ਲੱਗਦਾ ਕੰਮ ਕਰਦਿਆਂ ਨੂੰ।
ਹਾਂ, ਥੋੜੇ ਗੇੜੇ ਲੱਗ ਜਾਂਦੇ।
ਆਹ ਗੱਲ ਹੈ, ਉੱਥੇ
ਹਾਂ,
ਚੱਲ ਕੋਈ
ਜਮਾ ਨਹੀਂ ਪਤਾ ਲੱਗਦਾ ਹੈਗਾ।
ਕੋਈ
ਆਪਣਾ ਘਰ ਤਾਂ ਸਾਰਿਆਂ ਨੂੰ ਪੁੱਤ ਵਧੀਆ ਹੀ ਲੱਗਦਾ ਹੁੰਦਾ
ਇਹ ਹੋ ਆ ਵੀ ਤਾਂ ਵਧੀਆ ਹੀ
ਆਵੇ ਤਾਂ ਬੜਾ
ਆ ਲੈ ਮੈਨੂੰ ਕਰਨ ਦੇ।
ਲੱਗਦਾ ਆ, ਕਿਹੜੇ ਮਾੜਾ ਲੱਗਦਾ।
ਹੈ। ਨਹੀਂ, ਹੁਣ ਉਹ ਤੇਰਾ ਆਪਣਾ ਘਰ।
ਨਹੀਂ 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 ਨਹੀਂ, ਉਹ ਨਹੀਂ, ਸੁਣ ਸੁਣ, ਮੈਂ ਰੋਟੀ ਮੰਗੀ ਆ
ਹੂੰ।
ਅੱਛਾ, ਮਾਂ ਕਿਤੇ ਕਹਿੰਦੇ ਸਬਜ਼ੀ
ਬਣਾਇਆ।
ਕਿਹਦਾ ਜੀਜੂ ਆ ਗਿਆ?
ਚਲੋ ਫਤਿਹ ਹੋਇਆ ਕੰਮ
ਰਵਿੰਦਰ ਨੂੰ ਤਾਂ ਪੁੱਛ ਲਓ ਸਬਜ਼ੀ ਸਵਾਦ।
ਹਾਂਜੀ ਹਾਂਜੀ, ਵਧੀਆ ਬਣੀ ਵੀ ਯਾਰ।
ਬਈ। ਅੱਜ ਤੇਰੀ ਮਾਸੀ ਨੇ ਬਣਾਈ ਸਬਜ਼ੀ ਭਾਈ।
ਮਾਸੀ ਨੇ ਨਹੀਂ ਬਣਾਈ,
ਕਿਹਨੇ ਨਹੀਂ ਬਣਾਈ?
ਸਾਰੇ ਦੇ ਨਾਲ ਮਿਲ ਕੇ ਹੀ ਬਣਾਈ ਆ।
ਨਾ ਨਾ ਨਾ, ਜਿਹਦੇ ਤੜਕਾ ਲਾਇਆ ਉਹਦੇ ਹੱਥ 'ਚ ਹੁੰਦਾ ਸਾਰਾ ਗੁਣ।
ਨਹੀਂ ਆਏ ਤਾਂ ਤੁਹਾਡਾ ਪ੍ਰਾਹੁਣਾ ਤੜਕਾ ਲਾਉਂਦਾ ਦਾਲਾਂ ਨੂੰ ਕਦੇ ਕਾਸੇ ਨੂੰ।
ਲੈ ਫੇ ਸਾਡਾ ਪ੍ਰਾਹੁਣਾ ਬਣਾਉਂਦਾ।
ਲਾ
ਲੈ ਸਾਗ ਚ ਉਦਣ ਜਿਹੜਾ ਘੋਟਣਾ ਫੇਰਿਆ ਤਾਂ ਇੰਨਾ ਸਵਾਦ ਤਾਂ ਨਾ ਸਾਗ
ਸਿੱਖ ਗਿਆ ਵਿਚਾਰਾ।
ਹੂੰ ਘੋਟਣੇ ਵਾਲੇ ਸਵਾਦ ਆ ਗਿਆ ਉਹ ਚ ਬਸ।
ਫੱਟੇ ਚੱਕ ਆ ਆਲਣ ਜੀ ਨੇ ਪਾਇਆ, ਉਹਦੇ ਹੱਥ ਦਾ ਸਵਾਦ ਤਾਂ।
ਆਲਣ ਤਾਂ ਮੈਂ ਪਾਇਆ, ਘੋਟਿਆ ਇੱਧਰ ਆ।
ਇਹ ਤਾਂ ਆਲਣ ਮੈਂ ਪਾਉਂਦੀ ਹਾਂ, ਘੋਟ ਦਾ ਚਾਚਾ।
ਫੇਰ ਸਵਾਦ ਤਾਂ ਹੈਗਾ ਹੀ ਆ ਭਾਈ, ਐਦਾਂ ਥੋੜੀ।
ਸਾਰਾ ਨੂਣ ਮਿਰਚ ਦਾ ਕਮਾਲ ਹੁੰਦਾ ਜਿਹੜਾ ਨੂਣ ਮਿਰਚ ਪਾਉਣਾ ਉਹਦੇ।
ਹੂੰ
ਹਾਂ ਮੇਰੇ ਪੁੱਤ, ਆ ਜਾ।
ਨੂਣ ਮਿਰਚ ਤਾਂ ਮੈਂ ਹੀ ਪਾਉਂਦੀ ਆ।
ਹੂੰ ਹੂੰ, ਆਹੋ ਆਹੋ ਆਹੋ, ਠੀਕ ਆ।
ਕਿਆ ਹੋਇਆ ਮੇਰੇ ਪੁੱਤ? ਆ ਜਾ। ਹਾਂ,
ਹੂੰ। ਇਹ ਦੀਦੀ ਆ ਗਈ ਤੇਰੀ
ਆ ਕਿਹਦਾ, ਇਹ ਕਿਹਦਾ ਜੀਜੂ ਆ? ਕਰਨ ਕਿੱਥੇ ਆ?
ਉੱਪਰ
ਅੱਛਾ
ਕਰਨ ਨੂੰ ਪਤਾ ਹੀ ਨਹੀਂ ਹਾਲੇ।
ਕਰਨ।
ਲੈਪਟਾਪ ਤੇ ਲੈਪਟਾਪ
ਫੋਨ ਤੇ ਕੰਨਾਂ 'ਚ ਹੈੱਡਫੋਨ ਲਾਈ ਬੈਠਾ ਉਹ।
ਚਾਚੂ ਆਵਾਜ਼ ਮਾਰ ਦੇਣੀ ਤੀ ਮੜੀ ਜੀ, ਉਹ ਕੱਦਾ ਕਹੀ ਜਾਂਦਾ ਜੀਜੂ ਜੀਜੂ ਜੀਜੂ, ਇਹਨਾਂ ਨੂੰ ਮਿੰਤਾ ਕਰਦਾ ਤਾਂ ਕੱਲ ਮੰਮੀ ਵੀ ਮੈਨੂੰ ਲੈ ਚੱਲੋ, ਮੈਨੂੰ ਲੈ ਚਲੋ, ਮੈਨੂੰ ਲੈ
ਕਰਨ ਉਰਲੇ ਕਮਰੇ ਚ ਹੈ ਨਹੀਂ, ਪਰਲੇ ਚ।
ਥੋੜਾ ਜਿਹਾ
ਚਲੋ।
ਹਾਂ, ਚੱਲ ਗਏ।
ਬਚਦਾ ਉਹ ਵੀ ਚੱਲ ਥੋੜਾ ਟਾਈਮ ਜੇ ਪੜ੍ਹਾਈ ਤੇ ਮੈਂ ਉਹ ਮਿਲੂੰਗਾ ਰਾਤ ਜੈਸਮੀਨ ਉੱਤੇ ਕੁੱਟਣ ਲੱਗੀ ਵੀ ਮੈਨੂੰ ਥੋ- ਸੋਚੂ
ਹੂੰ ਮੈਂ ਦੇਖਣਾ ਅੱਜ ਕਾਪੀ, ਮੈਂ ਤੈਨੂੰ
ਰਹਿਣੇ ਆ ਉਹਦੇ ਕੰਮ।
ਆਏ ਆ ਉਹਨੂੰ ਉਹਨੂੰ ਆਏ ਤਾਂ ਨਹੀਂ ਪਤਾ ਵੀ ਜੈਸਮੀਨ ਉਹੀ ਆ।
ਕਰਾਂਦੀ ਆ ਮੈਂ ਪੂਰੇ। ਜਾ ਬੱਬੂ ਕਰਨ ਨੂੰ ਬੁਲਾ ਕੇ ਲੈ ਕੇ ਆ। ਹਾਂ ਜਾ ਕਾਕੇ ਨੂੰ ਬੁਲਾ ਕੇ ਲੈ ਕੇ ਆ। ਤੂੰ ਜਾ ਪਲੀਜ਼, ਛੇਤੀ ਜਾ ਆ, ਆ ਜਾ। ਕਿਆ ਕਹੂੰਗੀ
ਤੁਸੀਂ ਲੁਧਿਆਣੇ ਨੂੰ ਜਾਣਾ ਨਾ?
ਵੀ ਕਾਕਾ ਆ ਗਿਆ।
ਪਲਾਨ ਤਾਂ ਹੈਗਾ, ਹੁਣ ਦੇਖੋ ਮੈਨੂੰ।
ਤੇ ਜਾਸਮੀਨ ਲੈ ਜਾਂਦੀ ਆ ਚਾਚੇ ਨੂੰ ਦਵਾਈ ਦਵਾ ਲਿਆਉਂਦੀ ਆ ਪਹਿਲਾਂ।
ਅੱਛਾ, ਜੈਸਮੀਨ ਚਾਚਾ ਨੂੰ
ਹਾਂ, ਪਹਿਲਾਂ ਜਾਸਮੀਨ।
ਮੈਂ ਦਵਾ ਲਿਆਉਂਦੀ ਆ। ਲੁਧਿਆਣੇ ਨੂੰ ਪਾਪਾ ਨੇ ਵੀ ਜਾਣਾ ਹੈ ਜੀ, ਕਰ ਲੋ ਗੱਲ ਫਿਰ ਉਹਦੇ ਨਾਲ, ਭਈਏ ਨਾਲ, ਪਾਪਾ ਨਾਲ ਬੈਠੇ ਹੋਊਗਾ।
ਹੂੰ। ਜੇ ਫੋਨ ਚੱਕੂਗਾ ਤਾਂ ਮੇਰਾ ਨਹੀਂ ਨਾ ਚੱਕਦਾ।
ਅੱਛਾ
ਤੇ ਉਹ ਕੰਮ।
ਲੁਧਿਆਣੇ ਪਹੁੰਚ ਗਿਆ ਜੀ
ਡਰ ਗਿਆ। ਹਾਂ।
ਓਹੋ, ਕਿਆ ਕਹਿੰਦਾ ਫਿਰ ਉਹ?
ਜਿਹੜਾ ਭੱਜਿਆ ਤਾਂ। ਹਾਂਜੀ ਹਾਂ, ਕੱਲ ਮੇਰਾ ਨਹੀਂ ਚੱਕਿਆ, ਹੋਰ ਮੁੰਡੇ ਨੇ ਫੋਨ ਪੱਤੇ ਕਰਿਆ ਤਾਂ ਕਿਸੇ ਨੇ ਮੁੰਡੇ ਨੇ,
ਹਾਂ,
ਉਹਦੇ ਨਾਲ ਗੱਲ ਹੋਈ ਆ, ਕਹਿੰਦਾ ਜੀ ਮੈਂ ਲੁਧਿਆਣੇ ਆ ਗਿਆ।
ਅੱਛਾ।
ਚਲੋ।
ਫਿਰ ਹੁਣ ਕਿਆ ਕਹਿੰਦਾ?
ਗੱਲਾਂ ਹੀ ਊਟ ਪਟਾਂਗਾ ਉਹਦੀਆਂ ਬਸ।
ਕਹਿੰਦਾ ਤਾਂ ਕੁਛ ਨਹੀਂ ਹੈ ਜੀ, ਉਹਨੇ ਬਥੇਰਾ ਪਤਿਆਇਆ, ਕਹਿੰਦਾ ਵੀ ਆ ਜਾ ਤੂੰ,
ਹੂੰ।
ਹੂੰ
ਵੀ ਜੇ ਕੋਈ ਦਿੱਕਤ ਆ ਤੈਨੂੰ, ਕੋਈ ਦਿੱਕਤ ਪ੍ਰੋਬਲਮ ਆ ਤਾਂ ਤੂੰ ਦੱਸ ਸਾਨੂੰ।
ਹਾਂ।
ਕਹਿੰਦਾ ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੇਰਾ
ਰੋਟੀ ਹੋਰ ਦੇ ਦੇ।
ਉਹ ਅਸਲ
ਜੀਅ ਨਹੀਂ ਲੱਗਿਆ।
ਉਹ ਬੰਨੋ ਗਿਰੀ ਚ ਰਹਿਣਾ ਨਹੀਂ ਪਸੰਦ ਕਰਦੇ ਇਹ।
ਹਾਂ,
ਕਹਿੰਦਾ ਮੇਰਾ ਜੀਅ ਨਹੀਂ ਲੱਗਿਆ ਜੀ। ਦੱਸ ਜਮਾ ਹੀ ਨਹੀਂ, ਦੇਖ ਲਓ ਇਹੋ ਜਿਹਾ ਲੱਗਦਾ ਹੀ ਨਹੀਂ ਤਾਂ ਵੀ ਉਹਦਾ ਜੀਅ ਨਹੀਂ ਲੱਗਦਾ, ਬਹੁਤ ਵਧੀਆ ਹੱਸ
ਉਹ
ਹੱਸੋ ਹੱਸੋ ਚਿਹਰਾ।
ਖੇਡ।
ਤਾਂ ਹਸੋ ਹਸੋ ਕਰਦਾ ਫਿਰਦਾ ਤਾ।
ਹਾਂਜੀ ਹਾਂ
ਉਹ ਵੀ ਚੱਕਰ ਇੱਕ ਹੈ ਵੀ ਜਿਹੜਾ ਫੈਕਟਰੀ ਫੂਕਟਰੀ ਚ ਇੱਕ ਵਾਰ ਭਈਆ ਜਾਇਆ ਨਾ, ਉਹ
ਹਾਂਜੀ ਹਾਂ।
ਹਾ ਹਾ ਹੀ ਹੀ, ਵੀਹ ਬੰਦੇ ਕਾ ਹਾ ਹਾ ਹੀ ਹੀ ਕਰੀ ਜਾਣੀ।
ਉਹ ਡੰਗਰਾਂ ਕੋਲ ਨਹੀਂ ਕੰਮ ਕਰਦਾ।
ਇਹਨੂੰ ਨਾ ਹੁਣ ਜਦਾਂ ਘਰ ਦਾ ਨੰਬਰ ਮਿਲਿਆ ਜੀ ਇਹਦੇ ਦਾ,
ਤੂੰ ਮੇਰੇ
ਹੂੰ, ਬਸ ਹਾਂ।
ਜਾਂ ਤਾਂ ਉੱਧਰ ਦੇ ਕਿਸੇ ਹੋਰ ਬੰਦੇ ਨੇ ਇਹਨੂੰ ਬੁਲਾ ਲਿਆ ਲੁਧਿਆਣੇ ਨੂੰ ਵੀ ਤੂੰ ਉਰੇ ਨੂੰ ਆ ਜਾ, ਉਰੇ ਕੰਮ ਠੀਕ ਆ ਇੱਦਾਂ।
ਹਾਂ,
ਕਣਕ ਦੀ ਉਹਦਾ।
ਨਹੀਂ ਬਸ ਜੀ ਬਸ ਮੰਮੀ, ਮੈਂ ਤਾਂ ਰੋਟੀ ਖਾਧੀ ਵੀ ਆ ਜੀ ਵੈਸੇ ਤਾਂ।
ਨਹੀਂ, ਜਿਹੜੇ ਨਵੇਂ ਦੀ ਗੱਲ ਕਰਦੇ ਆ, ਮੈਂ ਉਹਦੀ ਗੱਲ ਕਰਦੀ ਆ।
ਹਾਂ, ਨਵੇਂ ਦਾ ਤਾਂ ਕਰਦੇ ਅੱਜ ਉਹਨੂੰ ਫੋਨ ਕੱਲ੍ਹ, ਫਿਰ ਉਹ ਉਹਨੇ ਹਿਸਾਬ ਕਰਾਉਣਾ ਤਾਂ ਉੱਥੇ ਜਿਹਨਾਂ ਕੋਲ ਲੱਗਿਆ ਵਾ ਤਾਂ।
ਦੇਖ ਲਿਓ ਫਿਰ। ਹਾਂ ਹੂੰ।
ਆ ਜਾ, ਉਹ ਲੈ ਕੇ ਲੈਣ ਗਈ ਆ।
ਆ ਜਾ ਕਰਨ ਹੁਣ।
ਫੀਲਿੰਗ ਕੀਤੀ।
ਲੈਣ ਗਈ ਆ, ਮੈਂ ਹੀ ਭੇਜੀ ਆ।
ਬਿੱਟੂ ਆ ਗਿਆ।
ਪਾਪਾ ਜੀ ਸਤਿ ਸ੍ਰੀ ਅਕਾਲ। ਠੀਕ ਹੈ, ਦੇਖਿਆ ਨੇੜੇ ਦਾ ਕਿੱਦਾਂ ਫਾਇਦਾ ਜਦੇ ਅੱਜ।
ਜਦੇ ਤਾਂ ਨਹੀਂ, ਹੁਣ ਤਾਂ ਚਾਰ ਪੰਜ ਦਿਨ ਹੋ ਗਏ।
ਅੰਨੇ ਇੰਨੇ ਦਿਨ ਵੀ ਨਹੀਂ ਤੇ ਹੋਣੇ ਚਾਹੀਦੇ।
ਮੇਰੇ ਤਾਂ ਬਹੁਤ ਬੜਾ ਦਿਨ ਤੇ।
ਭਈਆ ਜੀ ਹੁਣ ਅੱਜ ਦੇਖਦੇ, ਅੱਜ ਲੈ ਕੇ ਆਉਂਗੇ ਜੀ। ਹਾਂ
ਦੇਖ ਲਓ ਪਾਪਾ ਜੀ ਨੇ ਵੀ ਕਿੰਨੇ ਟੈਨਸ਼ਨ ਆ, ਦੇਖ ਲਓ।
ਟੈਨਸ਼ਨ ਤਾਂ ਹੋ ਹੀ ਜਾਂਦੀ ਹੈ।
ਹੋਏ ਜਾਂਦੀ ਹੈ ਤੁਹਾਡੀ ਟੈਨਸ਼ਨ, ਸਾਡੀ ਟੈਨਸ਼ਨ।
ਹਾਂਜੀ ਹਾਂ।
ਇੱਕ ਆ।
ਇਹ ਗੱਲ ਤਾਂ ਹੈਗੀ ਆ।
ਹਾਂ।
ਜਾਂ ਪੁੱਤ ਦੋ ਚ ਪਾਓ ਰੋਟੀ ਮੜੀ, ਇੱਥੇ ਇੱਕ ਬੰਦਾ ਖਾਂਦਾ, ਇੱਕ ਮੈਂ ਖਾਂਦਾ।
ਹਾਂ ਹਾਂ ਪਾਉਣੇ।
ਹਾਂ, ਦੇ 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 ਦੇ।
ਜਾ ਜਾ।
ਚਲੋ ਫਿਰ ਤੁਸੀਂ ਨਿਕਲ ਜਾਓ ਛੇਤੀ, ਅਹ, ਸ਼ਾਮ ਜੇ ਨੂੰ ਆ ਜਾਓ ਫਟਾਫਟ।
ਓਕੇ।
ਠੀਕ ਹੈ, ਠੀਕ ਹੈ, ਓਕੇ।
ਚੰਗਾ ਜੀ ਮੰਮੀ।
ਠੀਕ ਹੈ, ਠੀਕ ਹੈ, ਕੋਈ ਨਹੀਂ।
ਪਾਣੀ ਵੀ ਨਹੀਂ ਪੀਤਾ ਉਹਨੇ ਤਾਂ।
ਬਸ ਜੀ ਪਾਣੀ
ਆ ਪਿਆ
ਪਾਣੀ ਪਿਆ, ਮੈਂ ਲੈ ਆਇਆ ਤਾਂ। ਠੀਕ ਆ, ਓਕੇ।
ਫੜਾਈ ਤੁਸੀਂ।
ਕੋਈ ਨਹੀਂ, ਪੀ ਲੈਂਦੇ ਆ ਜੀ ਘੁੱਟ।
ਆ ਲੈ।
ਆ ਉਹ ਵੀ ਪਿਆ ਉਧਰ ਹੀ ਸਾਡੇ ਗਲਾਸ ਆ, ਸੌ ਜੀ ਝਾੜ ਦੇ ਵਿੱਚ ਦੇ।